ਅੱਗੇ ਵੀਰ ਤੋਂ ਆਪਾਂ ਕੱਟੀਆਂ ਲਈਆਂ ਨੇ, ਪਰ ਕੱਟੀਆਂ ਦੇਖੋ ਜੇ ਅੱਜ ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਅੱਖਰ ਇਹਨਾਂ ਦੇ ਬਹੁਤ ਚੰਗੇ ਆ।
ਠੀਕ ਹੈ ਜੀ।
ਕਿਉਂ ਅੱਖਰ ਚੰਗੇ ਹੋਣ ਦੇ ਨਾਂ ਤੇ ਆਪਾਂ ਦੋ ਰੁਪਏ ਵਧੀਆ ਲਾਇਆ ਵੀਰ ਨੂੰ, ਕੱਟੀਆਂ ਸੁਨੱਖੀਆਂ ਲੈਂਦਾ। ਕਿਹੜਾ ਪਿੰਡ ਆ ਵੀਰ ਦਾ?
ਕੋਈ ਨਾ ਯਾਰ, ਮੇਰੇ ਆਪਦੇ
ਜੌਲਾ ਪਿੰਡ। ਤੇ ਜਾਣੀ ਦੀ ਮੈਂ ਕੱਟੀਆਂ ਹੋਰ ਵੀ ਕਾਫੀ ਮਾਤਰਾ ਚ ਆਈਆਂ, ਸੱਤ ਅੱਠ ਲਈਆਂ ਨੇ, ਪਰ ਚੰਗੇ ਨਗੀਨੇ ਆ। ਚੰਗੀ ਚੀਜ਼ ਪਾਲ ਲਾਂਗੇ ਵੀਰੋ, ਆਪਦਾ ਮੁੱਲ ਮੋੜੂਗੀ। ਕਿਉਂ ਆਪਾਂ ਜਾਣੀ ਦੀ ਐ ਮੰਨ ਕੇ ਚੱਲੋ ਵੀ ਇੱਕ ਘੱਟੋ ਘੱਟ ਸੱਤ ਤੋਂ ਅੱਠ ਮਹੀਨਿਆਂ ਦੇ ਵਿੱਚ ਨਵੇਂ ਦੁੱਧ ਹੋ ਜਾਣਾ, ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਛਡਾਊਗੀ। ਵਿੱਚ ਵੀਰ ਕਹਿੰਦੇ ਉਹਨੇ ਖਾ ਕੇ ਵੀਰੇ ਜਾਣੀ ਦੀ ਵਿਕੂਗੀ। ਬਾਈ ਜੀ, ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠਾ ਨਹੀਂ ਖਵਾਉਂਦੇ, ਸੌ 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 ਪੰਜਾਹ ਪੰਜਾਹ ਕਰਕੇ ਖਵਾਉਣੇ ਆ। ਤੁਸੀਂ ਮੈਨੂੰ ਕੋਈ ਬੰਦਾ ਲੱਖ ਰੁਪਈਆ ਜੋੜ ਕੇ ਦਿਖਾਵੇ, ਨਹੀਂ ਜੁੜਦਾਗਾ। ਬਾਕੀ ਤੁਸੀਂ ਕਿਸੇ ਵੀ ਵੀਰ ਨੇ, ਅਸੀਂ ਤਾਂ ਗਾਈਆਂ ਦਾ ਕੰਮ ਕਰਦੇ ਹਾਂ, ਕੱਟੀਆਂ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਹੋ ਤੇ ਨੰਬਰ ਦੱਸ ਦੇ ਵੀਰੇ।
ਮੱਚੀ ਦਾ ਤਾਂ ਸਰ
ਠੀਕ।
ਹੈਂ?
ਇੱਕ ਵਾਰੀ ਹੋਰ ਬੋਲ।
ਬੰਦਾ ਹੈਗਾ, ਬਰੀਕੀ ਵਾਲੀ ਕੱਟੀਆਂ ਹੁੰਦੀਆਂ, ਨੰਬਰ ਦੁਬਾਰੇ ਦੱਸ ਦੇ।
ਬਾਈ ਅਠਾਸੀ ਸੱਤ ਇੱਕੀ ਛਿਆਹਠ।
ਠੀਕ ਹੈ।
ਬਾਈ ਕਰੋ ਬਾਈ ਦਾ ਪਿੰਡ ਜੌਲਾ।
ਬੰਦਾ ਕੱਟੀ ਦੇਖੇ ਵੀ ਕੀ ਬਣਦਾ। ਇਹ ਵੀਰੇ ਕੋਈ ਵੀ ਜਾਣੀ ਜਿਹੜੀ ਅੱਜ ਕੱਟੀ ਹੈ, ਸਾਰੇ ਕਿੱਤੇ ਨੂੰ ਮੂਹਰੇ ਆ।
ਮਹੀਨਾ ਮਹੀਨੇ ਤੋਂ ਘੱਟ ਹੀ ਹੋਈ।
ਬੰਦੇ ਆਪਣੇ ਪੱਚੀ ਤੀਹ ਲੱਖ ਲਾ ਕੇ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ ਆ, ਉਹਦਾ ਵੀਰੇ ਕੋਈ ਫਾਇਦਾ ਨਹੀਂ। ਇੱਥੇ ਪੱਚੀ ਤੀਹ ਲੱਖ ਲਾਉਣ ਦੀ ਲੋੜ ਨਹੀਂ, ਤੁਸੀਂ ਦਸ ਤੋਂ ਪੰਦਰਾਂ ਲੱਖ ਲਾ ਕੇ ਕੰਮ ਚਲਾ ਲਓ ਵੀਰੇ, ਸੌ ਤੋਂ ਮੂਹਰੇ ਆ ਉਦੋਂ। ਪਰ ਕੰਮ ਕਰਨਾ ਪਊਗਾ, ਕਿਉਂਕਿ ਆਪਾਂ ਜਿਵੇਂ ਬਾਹਰਲੇ ਹੁਣ ਦੇਸ਼ਾਂ ਦੇ ਵਿੱਚ ਬੱਚੇ ਕੰਮ ਕਰਦੇ ਆ, ਕੰਮ ਨੂੰ ਵੀਰੇ ਮੇਨ ਸਮਝਦੇ, ਇੱਥੇ ਵੀ ਆਪਾਂ ਕੰਮ ਨੂੰ ਉਸੇ ਤਰੀਕੇ ਨਾਲ ਸਮਝੀਏ ਤਾਂ ਵੀਰੇ ਕਦੇ ਵੀ ਬੰਦਾ ਇੱਥੇ ਫੇਲ ਹੋਣ ਵਾਲਾ ਹੈ ਨਹੀਂਗਾ। ਇਹ ਆਪਣਾ ਇੱਕ ਐਸਾ ਦੇਸ਼ ਹੈਗਾ ਗਾ। ਕੱਲੀ ਆਪਣੀ ਵੀਰੇ ਇੱਥੇ ਜਿਹੜੀ ਪੰਜਾਬ ਦੀ ਧਰਤੀ ਆ, ਸੌ ਮਣ ਦਾਣੇ ਪੈਦਾ ਕਰਦੀ ਆ, ਨਹੀਂ ਆਮ ਸਟੇਟਾਂ ਦੀਆਂ ਧਰਤੀ ਕਿਸੇ ਵੀ ਦੀ ਸੌ ਮਣ ਦਾਣੇ ਪੈਦਾ ਨਹੀਂ ਕਰ ਸਕਦੀ ਹਾਂਜੀ ਹਾਂ, ਮੈਂ ਮੰਨ ਗਿਆ।
ਇਹਨੇ ਬਾਈ ਨੇ ਹਜ਼ਾਰ ਪਾਤਾ
ਬਾਈ ਨੇ ਕੱਟੀਆਂ ਖਰੀਦੇ ਨੇ ਜੀ, ਸੱਤ ਕੱਟੀਆਂ ਖਰੀਦੇ ਨੇ ਬਾਈ ਨੇ, ਕੱਟੀਆਂ ਦਾ ਫਾਰਮ ਪਾ ਰਿਹਾ।
ਨਹੀਂ ਪਾਲਣੇ ਜਾਣਗੇ, ਆਪਾਂ ਨੂੰ ਪਤਾ ਲੱਗ ਗਿਆ।
ਪੰਤਾਲੀ ਹਜ਼ਾਰ ਰੁਪਿਆ ਆਪਾਂ ਨੂੰ ਬਿਨਾਂ ਪੁੱਛੇ ਚਾਲੀ ਲਾ ਦੇ ਜੋੜਾ ਕੋਕਾ ਦਾ ਦੇਖ। ਮੈਂ ਤੁਹਾਨੂੰ ਦੱਸਦਾ, ਆ ਦੇਖ, ਇੱਕ ਤਾਂ ਆਹ ਹੋ ਗਿਆ, ਇੱਕ ਤਾਂ ਥਣ ਬਾਲਾ ਛੋਟਾ ਛੋਟਾ ਥਣ ਆ।
ਜਾਂ ਕੱਲੀ ਕਿੰਨੇ
ਦੋਨੀ ਬਾਲਾ ਵਧੀਆ ਇਹ ਊਂ ਨਹੀਂ ਫਿਰ ਕੱਟੀ ਦਾ ਹੀ ਸੀ ਕੰਮ ਇਹ ਸਾਲੀ
ਆਹ
ਕੀ ਗੱਲਬਾਤ।
ਬੋਲ ਫਿਰ ਜੇ ਜੋੜਾ ਪਾਉਣਾ ਯਾਰ ਤੇਰਾ
ਉਹ ਲੈ ਸਿਆਲੀ।
ਬਹੁਤ ਆ ਯਾਰ, ਹਜ਼ਾਰ ਰੁਪਇਆ ਬਹੁਤ ਆ।
ਪੱਲੇ ਤਾਂ ਰਹਿੰਦਾ ਫਿਰ ਕਿਹੜਾ ਪੈ ਫਿਰ ਵੀ ਨਹੀਂ ਪੈਣਾ।
ਪਹਿਲੀਆਂ ਵੀਰੇ, ਪਹਿਲੀਆਂ।
ਕੁਝ ਵੀ ਕਰ ਦੇ।
ਓਏ ਐਡਾ ਐਡੇ ਭਲੇ ਮਾਨਸ ਆਪਾਂ ਕਿੱਥੇ ਬਾਰਾਂ ਤੇਰਾਂ ਤੇਰੀ ਫੜੀ ਉਹ ਬਾਰਾਂ ਤੇਰੇ ਵਿਆਹ ਫੜੀ।
ਗੱਲ ਜਾਇਜ਼ ਹੈ ਇਹਦੀ ਫਿਰ।
ਠੀਕ ਹੈ ਗੱਲ, ਸਹੀ ਗੱਲ ਹੈ।
ਚੱਲ ਬਣਾ ਗੱਲ ਓ
ਨਹੀਂ, ਗੱਲ ਮੰਨਣ ਯੋਗ ਹੈ।
ਉਹ ਵਧੀਆ ਰਹੇਗਾ ਭਰਾ, ਬੋਣੀ ਕਰਦਾ ਵਧੀਆ ਰਹੇਗਾ।
ਉਹ ਗਿਣ ਸਿਆਲੀ।
ਨਹੀਂ ਮਹਾ ਲੋਟ ਨਹੀਂ ਹੋਇਆ।
ਕਿੰਨੇ ਕਿੰਨੇ ਚਿਰ ਦੀਆਂ ਇਹ?
ਲੋਟ ਕਿਵੇਂ ਆਊਗਾ?
ਯਾਰ ਪੜਾਕਾ ਮਾਰ ਦੂ, ਮੈਨੂੰ ਇੱਥੇ ਲੋਟ ਆਉਂਦਾ।
ਦੇਖੀ ਵੀਰੇ ਓਏ, ਚੱਲੀ ਜਾਂਦੀ ਆ ਭਾਈ ਨਾ।
ਬੋਲ।
ਕਰ ਲੋ ਰਾਇ, ਕਰ ਲੋ ਰਾਇ, ਕਰਕੇ ਦੱਸ ਦਿਓ। ਰਾਇ ਤਾਂ ਕਰਕੇ ਆਇਆ, ਰਾਇ ਤਾਂ ਹੋਈ ਗਿਆ।
ਆ ਫੋਨ ਲਾ ਕੇ।
ਵਧੀਆ ਤੈਨੂੰ ਬਣੀ ਜਾਂਦੇ ਆ, ਉਹ ਡਬਲ ਨਾ ਕਰ।
ਵੀਰੇ ਸੌ ਲੱਗੇ ਡਬਲ ਨਹੀਂ ਕਰਦੇ।
ਸੌ ਨਹੀਂ ਖਾਈਦੀ ਹੁੰਦੀ, ਖਾਈਦੀ ਹੁੰਦੀ।
ਸੌ ਨਾ ਖਾ ਤੈਨੂੰ ਨਫੇ ਨਹੀਂ ਬਣਦੀਆਂ ਰਕਮ ਨਹੀਂ ਕੋਈ ਹੁੰਦੀ ਹੋਰ ਦੱਸ।
ਸੌ ਖਾਣ ਵਾਲੀ ਕਿਹੜੀ ਗੱਲ ਹੈਗੀ? ਮੈਂ ਫੜ ਯਾਰ ਜੇ ਦੇਣੀ ਆ ਉਹਦੇ ਕਰ, ਸਿੱਧੀ ਜੀ ਗੱਲ ਆ ਕਿ ਤੈਨੂੰ ਛਿਆਲੀ ਲਾਇਆ ਸੀ ਨਾ ਪੂਰੇ
ਸੰਤਾਲੀ ਆਉਂਦਾ ਚੱਕ। ਨਹੀਂ ਵੀਰੇ ਪੰਜਾਹ ਦੇ ਵੀ ਉੱਪਰ ਹੀ ਹੋਣਗੇ ਬਸ।
ਪੰਜਾਹ ਨੂੰ ਫਿਰ ਐਡੀਆਂ ਹੀਰਾਂ ਨੇ ਜਾਂ ਤੂੰ ਲੋਹੇ ਦਾ ਥਣ ਬਣੀ ਜਾਂਦਾ ਹੈਗਾ।
ਵੀਰੇ ਲੋਹੇ ਦੀ ਥਣ।
ਚੱਲ ਬਾਈ ਫਿਰ ਚੱਲ ਕੋਈ ਨਾ ਵੱਡੇ ਭਾਈ।
ਹਾਂ ਲੈ ਦੇ ਦੇ, ਵਧੀਆ ਗੱਲ ਆ, ਪਾਲਣੇ ਤਾਂ ਜਾਂਦੀਆਂ, ਐਵੇਂ ਅੜੀ ਨਹੀਂ ਕਰੀਦੀ ਹੁੰਦੀ ਗੀ।
ਓਕੇ ਓਕੇ ਆਪਾਂ ਹੋਰ ਦੇ
ਨਹੀਂ ਭਰਾ ਸੌ
ਕਿਤੇ ਮੇਰੇ ਕੋਲੇ ਆ ਜੀ ਯਾਰ, ਗੱਲ ਸੁਣ ਲਈ, ਤੈਨੂੰ ਦਸ ਹਜ਼ਾਰ ਘੱਟ, ਦਸ ਹਜ਼ਾਰ ਘੱਟ ਦੇਊਂਗਾ ਲੋਕਾਂ ਦਾ, ਦਸ ਹਜ਼ਾਰ ਘੱਟ ਆਈ ਕਿਤੇ ਮੇਰੇ ਕੋਲੇ ਤੂੰ।
ਬਾਈ ਢਿੱਲੋਂ ਨੂੰ ਕੁਛ ਢਿੱਲੋਂ ਆਪਣੇ ਕੋਲ ਨਾ ਮਾਲ ਲਿਆਉਂਦਾ ਜੇ ਕੋਈ।
ਉਹ ਢਿੱਲੋਂ
ਲੈਂਦਾ ਇਹ ਤੈਨੂੰ ਗਾਹ ਨੂੰ ਫੜਾਉਣੀਆਂ ਨਹੀਂ ਪੈਂਦੀਆਂ, ਇਹ ਫੋਨ ਮਾਰੀ ਬਾਹਰ ਤੇਰੀਆਂ ਕੱਟੀਆਂ ਫੋਨ ਤੇ ਹੋ ਜਾ ਕਰਨੀਆਂ।
ਢਿੱਲੋਂ ਆਪਣਾ ਭਾਈ ਹੈਗਾ, ਛੋਟਾ ਭਾਈ ਆ ਮੇਰਾ ਢਿੱਲੋਂ, ਆਪਣਾ ਬੰਦਾ ਹੈਗਾ। ਢਿੱਲੋਂ ਦੀਆਂ ਵੀਡੀਓ ਮੈਂ ਪਾ ਕੇ ਆਇਆ ਕੱਟੀਆਂ ਦੀਆਂ, ਕੱਟੀਆਂ ਆਪਣੀਆਂ ਵੀਡੀਓ ਪਾਉਣਾ ਫੇਮਸ ਹੋਈਆਂ।
ਚੱਲ ਬਾਈ ਗਿਣ ਪੈਸੇ।
ਆਪਾਂ ਤਾਂ ਭਾਈ ਯਾਰ ਬਾਹਲਾ ਨਹੀਂ ਆਪਣਾ ਬਜਟ।
ਗਿਣਾ ਦੇ ਬਾਈ ਪੈਸੇ। ਕਾਲੇ ਗਿਣਿਆ
ਉਹ ਲੈ ਲਾ ਲੈ ਲਾ।
ਕਰ ਲਾ ਕਰ ਲਾ ਹੁਣ ਤਾਂ। ਨਹੀਂ ਵੀਰੇ ਸੌ ਲੱਗੇ ਯਾਰ।
ਉਹ ਕਾਹਨੂੰ ਸੌ ਖਾਈ ਜਾਣਾ, ਫੇਰ ਸੌ ਖਾਈ ਜਾਣਾ ਮੈਂ ਨਾ ਕਿੰਨਾ ਕੁ ਸੌਦਾ ਸੌ ਨੂੰ ਯਾਰ। ਕਹਿਣਾ ਕੋਈ ਦਲਾਲੀ ਨਹੀਂ, ਕੋਈ ਛੋਟ ਨਹੀਂ, ਸੁੱਕਾ ਸੌਦਾ। ਮੈਂ ਦੇਖੋ ਉਹ ਲੈ ਲੀਆਂ ਪੰਜ ਤੇ ਦੋ ਆ ਸੱਤ ਹੋ ਜਾਣਗੀਆਂ।
ਦੇ ਦੇ ਪ੍ਰਧਾਨ,
ਮੀਂਹ ਪੈਂਦਾ ਤੂੰ ਵੀ ਜਾ, ਸੇਬ ਵਾਲੇ ਥਾਂ ਜਾਣਗੀਆਂ, ਫਿਰ ਉਹ ਵੀ ਕੌਣ ਗਾਈ ਜਾਣਗੀਆਂ। ਫਿਰ ਐ ਕੱਪਾ ਜਾ ਨਹੀਂ ਲੈਣੀਆਂ, ਜਦੋਂ ਆ ਕੇ ਥੋੜੀਆਂ ਤੂੰ ਵੱਡੀਆਂ ਸੌ ਲੈਣੀਆਂ ਆਪਾਂ, ਪਰਮਾਤਮਾ ਦੀ ਕਿਰਪਾ ਸਦਕਾ। ਭੇਜੀ ਚੱਲੀ ਮੈਨੂੰ, ਤੈਨੂੰ ਆਉਣ ਦੀ ਲੋੜ ਹੀ ਨਹੀਂ ਖਰਚੇ ਖਾਣ ਦੀ, ਬਾ ਭੇਜੀ ਚੱਲੀ। ਠੀਕ ਆ।
ਦੇਖ ਲੈ ਕਰੇ ਵੀਰੇ ਮਨ ਸੋਹਣਾ ਨਾ
ਚੱਲ ਕਹਿਣਾ ਗਣਾ ਯਾਰ, ਗਣਾ ਦੇ
ਗਣਾ ਦੇ ਗਣਾ ਦੇ।
ਰਾਹ ਤਾਂ ਦੱਸਤਾ ਵੀਰੇ ਜਮਾ।
ਉਹ ਲੈ ਲਾ, ਉਹ ਐਡਾ ਕਿੱਡਾ ਕਾਹਨੂੰ ਚਾਚਾ ਦਾ ਹੋਈ ਜਾਂਦਾ।
ਪੈਂਦਾ ਹਜ਼ਾਰ ਪੰਜ ਸੌ ਤੈਨੂੰ ਗਾਹਾਂ ਨੂੰ ਕੱਚ ਕੱਢ ਦੂੰ ਤੇਰਾ ਯਾਰ, ਠੀਕ ਆ?
ਕੱਢ ਦਿਆਂਗੇ, ਚੱਲ ਕਹਿਣ ਗਣਾ ਕਹਿ ਨਹੀਂ ਕਹਿਣਾ ਆ ਕਹਿਣ ਚੱਲ
ਨਹੀਂ ਮੈਂ
ਕਹਿਣ ਲਾ ਮੋੜ ਦੀ ਮੋੜ ਦੀ ਮੋੜ ਦੀ ਲੈ ਲਾ।
ਮੋੜ ਦੇ ਪੱਕੇ ਦੱਸ ਦੇ।
ਪੱਕੇ ਤਾਂ ਪੱਕੇ ਨਹੀਂ ਹੁੰਦੇ ਹੁੰਦੇ ਇਹ ਨਹੀਂ ਹੋਣੇ ਪੱਕੇ।
ਪੱਕੇ ਤਾਂ
ਪੱਕੇ ਨਹੀਂ ਇਹ ਤਾਂ।
ਫੜ ਫੜ, ਐਵੇਂ ਨਾ ਕਰੀ ਜਾ ਯਾਰ, ਫੜ।
ਨਹੀਂ ਮੈਂ
ਅੱਡੋ ਬਣਾ ਯਾਰ, ਸਿਰੇ ਚੜਿਆ ਖੜਾ ਕੰਮ ਕਾਹਨੂੰ ਇੰਨੀ ਕਰੀ ਜਾਂਦਾ ਯਾਰ।
ਠੀਕ ਸੀਗਾ।
ਦੋ ਕੱਟੀਆਂ ਦਾ ਸੌਦਾ ਹੁੰਦਾ ਜੀ, ਦੇਖੋ।
ਚਲੋ ਆਪਾਂ ਲਾਈ ਤਾਂ ਨਹੀਂ ਹੈਗਾ ਜਦੋਂ
ਐ ਮੋੜੀ ਦਾ ਨਹੀਂ ਹੁੰਦਾ ਬੰਦੇ ਨੂੰ।
ਭਰਾ ਜੇ ਰਾਗਪੁਰ ਨੂੰ ਤਾਂ ਮੈਂ ਜੇ ਪੜਾਕ ਨਹੀਂ ਬਣਾਣੀ।
ਐਡਾ ਤੂੰ ਮੈਨੂੰ ਕੂੜਾ ਦੇਣਾ ਵੀ ਤੂੰ ਇਹਨਾਂ ਦੇ ਇੰਨਾ ਲਾ ਕੇ ਆ, ਮੈਂ ਕਿਹਾ ਤੇਈ ਤੇਈ ਪਿੰਡਾਂ 'ਚ ਮਾਰੀ ਜਾਂਦਾ ਗੱਲਾਂ।
ਚੱਲ ਕੋਈ ਨਾ, ਫਾਇਦਾ ਤੈਨੂੰ ਦਿੰਦੀਆਂ ਇਹ।
ਨਹੀਂ ਰੋਟੀ ਦਿੰਦੀਆਂ।
ਆ ਦੱਸੀ ਨੂੰ ਮਾੜਾ ਜਿਹਾ ਕੱਢੀ ਨਹੀਂ ਦਿੰਦਾ ਵੀ ਕਾਪਾ ਕੌਣ ਆ ਬੰਦੇ। ਹਾਂ
ਚੱਕ
ਮਾਰੀ ਜਾਂਦਾ ਗੱਲਾਂ। ਸਾਥੋਂ ਗਾਈਆਂ ਵਾਲੇ ਮਸਲੇ ਮੰਡੀ 'ਚ ਕੋਈ ਬੰਦਾ ਪੈਸੇ ਨਹੀਂ ਲੈਂਦਾ, ਹੱਥ ਨੇ
ਉਹ ਬਾਈ ਉਹ ਨਹੀਂ ਗੱਲ, ਕੱਟੀਆਂ ਲੈ ਤੂੰ ਪੈਸੇ ਬਣਾ ਦੀ ਨਹੀਂ ਕੋਈ ਚੱਕਰ, ਮੈਂ ਜਾਣਦਾ ਤੈਨੂੰ ਚੰਗੀ ਤਰ੍ਹਾਂ, ਲੈ ਕੋਈ ਕੱਟੇ ਲੈ।
ਪਰ ਤੈਨੂੰ ਮੰਡੀ ਗਾਈਆਂ ਵਾਲੇ
ਬਾਈ ਵੜ ਕੇ ਮਾਲ ਦਾ ਮੁੱਲ ਲਾਭ ਤੂੰ ਲੈ ਜਾ।
ਗਾਈਆਂ ਵਾਲੇ ਮਸਲੇ ਤੋਂ ਦੱਸਦਾ, ਜੇ ਉਧਰਲੇ ਪਾਸੇ ਖੜ ਜੀ ਉੱਥੇ ਮੰਡੀ ਲੱਗ ਜਾਂਦੀ ਹੈਗੀ।
ਬਾਈ ਉਹ ਨਹੀਂ ਗੱਲ ਹੈ ਕਿ ਆਪਾਂ ਗਰੀਬ ਬੰਦੇ ਆ, ਦਿਲ ਤੇ ਨਹੀਂ ਗਰੀਬ ਹੈਗੇ, ਲੈ ਕੋਲ ਕੋਈ ਲੈ ਜਾ ਭਰਾ।
ਇਹਨੂੰ ਸੰਤਾਲੀ ਲਾਇਆ, ਤੂੰ ਜਿਹੜੀ ਆਹ ਗੱਲ ਕੇ ਤੈਨੂੰ ਹਜ਼ਾਰ ਹੋਰ ਪਤਾ ਹੁੰਦਾ।
ਹੁਣ ਤਾਂ ਮਾਰ
ਹਜ਼ਾਰ ਹੋਰ ਪਤਾ ਯਾਰ।
ਹਜ਼ਾਰ ਰੁਪਇਆ।
ਉਹ ਦੇ ਦੇ ਚੱਲ ਹੁਣ ਦੇ ਦੇ ਯਾਰ, ਦੇ ਦੇ ਉਹ ਦੇ ਦੇ ਗੱਡੀ। ਓਏ ਗੱਲ ਸੁਣ ਮੇਰੀ, ਬੰਦਾ ਮੂੰਹ ਮੱਥੇ ਲੱਗਣ ਵਾਲਾ ਯਾਰ, ਦੇ ਦੇ ਗੱਡੀ।
ਨਹੀਂ ਨਹੀਂ ਬਾਈ, ਹੁਣ
ਦੋ ਕੱਟੀਆਂ ਸੌਦਾ।
ਉਹ ਦੇ ਦੇ ਵਧੀਆ ਦੇ ਦੇ ਚੰਗੇ ਥਾਵੇਂ।
ਨਹੀਂ, ਉੱਪਰ ਨਹੀਂ ਪੂਰੀ ਕਰਦੀ ਯਾਰ, ਚੰਗੇ ਕੰਮ ਨੂੰ ਕਿਉਂ ਆਪਣੇ ਕਿਹੜਾ ਪੈਸੇ
ਪੰਜਾਹ ਦੇ ਸੰਤਾਲੀ ਦਾ ਕਿੰਨਾ ਕੁ ਫਰਕ
ਆਪਾਂ ਗਰੀਬ ਨੂੰ ਕਹਿੰਦੇ
ਲਿਖਾਈ ਵੀ ਉਹ ਦੋ ਤਿੰਨ ਹਜ਼ਾਰ ਲਿਖਾਈ ਵੀ ਉਹ ਕਿਹੜਾ ਕੋਈ ਖਰਚਾ ਹੈ?
ਪਾਲਣ ਵਾਲੇ ਸਮਝ ਜਾਂਦੀਆਂ ਨੇ।
ਚੰਗੇ ਸਮੇਂ ਯਾਰ।
ਅੜਤਾਲੀ ਹਜ਼ਾਰ ਬਹੁਤ ਆ ਯਾਰ।
ਵਧੀਆ ਵਿਕਦੇ ਨੇ। ਓਏ ਵੇਚ ਲਾ, ਕਮਾਲ ਕਰੀ ਜਾਂਦਾ ਉਹੀ ਚੌੜਾ ਹੋਈ। ਚਲੋ ਆਓ ਯਾਰ ਬਸ।
ਅੜਤਾਲੀ ਹਜ਼ਾਰ ਤਾਂ ਬਹੁਤ ਆ
ਕਦਰ ਹੀ ਨਹੀਂ ਕਰਦਾ ਪੰਦਰਾਂ ਹਜ਼ਾਰ।
ਵੀਰੇ ਤੂੰ ਨਹੀਂ ਕਦਰ ਕਰਦਾ ਤਾਂ ਮੈਂ ਕਿਹਾ ਫਰੀ
ਉਹ ਮੈਂ ਬਿਨਾਂ
ਫਰੀ ਤੈਨੂੰ ਪੈਸੇ ਦੇਣੇ ਤੂੰ
ਕਮਾਲ ਕਰੀ ਜਾਂਦਾਗਾ।
ਫਰੀ ਤਾਂ
ਮੈਂ ਆ ਕੱਟੀ ਵੀ ਉਹਦਾ ਮੈਂ ਕਿੰਨੇ ਕੱਟੀਆਂ ਲਾਉਂਗਾ?
ਨਹੀਂ ਹਨਾ ਯਾਰ, ਕਰ ਲੈ।
ਮੇਰੇ ਕੋਲ ਆਪ ਕੋਲ ਪੈਂਤੀ ਕੱਟੀਆਂ ਹੋਣ ਜਿਨ੍ਹਾਂ ਦੇ ਵਿੱਚ ਆ ਲਾਉਂਗਾ ਮੈਂ ਤਾਂ ਫੇਰ ਵੀ ਮੈਂ ਕਿਹਾ ਚੱਲ ਤੇਰੇ ਇੱਕ ਰੇ ਜੋ ਦੋ ਮੈਂ ਲੈ ਜਾਣਾਗਾ। ਸਮਝੀਦਾ ਹੁੰਦਾ ਬੰਦਾ ਕਮੰਦਾ।
ਕਰੋ ਯਾਰ, ਇਹ ਨਾ ਕਰੋ। ਫੜਾਓ ਬਾਈ ਰੁਪਈਏ।
ਉਹ ਯਾਰ, ਉਹ ਦੇ ਦੇ ਯਾਰ ਬਾਈ ਯਾਰ, ਉਹ ਪਲ ਜਾਣਗੀਆਂ ਕੱਟੀਆਂ।
ਆ ਗਣਿਆ ਅੜਤਾਲੀ ਹਜ਼ਾਰ ਰੁਪਈਆ ਯਾਰ।
ਨਹੀਂ ਮਾਰ
ਜਾਣਗੀਆਂ।
ਓਏ ਐਵੇਂ ਕਰੀ ਜਾਂਦਾ ਯਾਰ।
ਤੂੰ ਹੁਣ ਲੈ ਕੇ ਜਾਣੀ ਹੈ ਨਾ? ਹਾਂ। ਪੂਰੇ ਪੰਜਾਹ ਦੀ ਲੈ ਬਸ, ਐਂਡ ਆ ਬਾਈ, ਦੂ ਘੱਟ ਨਹੀਂ ਦੇਣੀ ਬਸ।
ਲਓ ਜੀ, ਪੰਜਾਹ ਹਜ਼ਾਰ ਰੁਪਏ ਕਿਲੋ।
ਲੈ ਆ ਬਾਈ ਪੰਜਾਹ ਦੀ ਬਸ, ਜਮਾ ਐਂਡ ਕਰ।
ਹਜ਼ਾਰ ਲੈ ਲੈ ਬਾਈ ਯਾਰ, ਲੈ ਲੈ ਲੈ, ਕੀ ਗੱਲ ਆ? ਲੈ ਲੈ
ਕਹਿੰਦਾ ਬਾਈ ਉਵੇਂ ਕਿ ਲੈ।
ਉਹ ਮੇਰੇ ਗੱਲ ਸੁਣਾ, ਉਹਨਾਂ ਦਾ ਸੌ ਵੀ ਨਹੀਂ ਕਿਹਾ, ਉਹਨਾਂ ਦਾ ਸੌ ਵੀ ਨਹੀਂ ਕਿਹਾ।
ਛੱਡਦਾ ਨਹੀਂ। ਕੀ ਕਹਿੰਦੇ ਆ ਬਾਈ? ਬਾਈ ਤੁਸੀਂ ਕਰ ਦਿਓ, ਮੈਂ ਚਲੋ ਕਹਿਤਾ ਬੱਲਾ।
ਤੁਸੀਂ ਕਰ ਦਿਓ ਯਾਰ।
ਕਹਿ ਤਾਂ ਚੱਲ ਯਾਰ, ਹੁਣ ਇੰਨਾ ਦਾ ਵੀ ਮਾਨ ਰੱਖ। ਚੱਲ ਕੋਈ ਨੀ, ਲੈ ਆ ਯਾਰ, ਹੋ ਗਿਆ ਸੌਦਾ ਜੀ। ਚੱਲ ਪੈਸੇ ਗਿਣਾ। ਠੀਕ ਆ ਬਾਈ।
ਭਰੀ ਪੰਚਾਇਤ ਦਾ।
ਹੋ ਗਏ ਉਣੰਜਾ ਹਜ਼ਾਰ ਦੀਆਂ ਹੋ ਗਿਆ ਜੀ।
ਕਿਹੜਾ ਪਿੰਡ ਹੈ ਬਾਈ? ਕਿਹੜਾ ਪਿੰਡ ਹੈ?
ਮੈਂ ਵੀਰੇ ਛੀਨੀਵਾਲ ਦਾ ਡੇਅਰੀ ਫਾਰਮ ਵਾਲਾ ਜੀ।
ਠੀਕ ਹੈ ਲੈ ਬਾਈ, ਸੀਨੇ ਵਾਲ ਪਿੰਡ ਆ ਬਾਈ ਦਾ।
ਹਾਂ, ਆਪਣੇ ਘਰੇ ਜਿਹੜੇ ਆਪਾਂ ਗਾਈਆਂ ਵੇਚਦੇ ਆ ਚਾਲੀ ਚਾਲੀ।
ਠੀਕ ਹੈ ਵੀਰੇ।
ਇਹ ਤਾਂ ਜਿਹੜਾ ਆਪਣਾ ਕੰਮ ਆ, ਬੇਟਾ ਮੇਰਾ ਵੱਡਾ ਹੁੰਦਾ ਜਾਂਦਾ ਹੈਗਾ, ਬਾਕੀ ਆਪਣਾ ਇਹ ਪਿਤਾ ਪੁਰਖੀ ਕਿੱਤਾ ਪੁਰਾਣਾ।
ਠੀਕ ਹੈ ਜੀ।
ਪਰ ਆਪਾਂ ਨੂੰ ਇਹ ਕਿੱਤੇ ਵਾਲੇ ਪਾਸੇ ਆਉਣਾ ਪਊਗਾ।
ਪਊਗਾ ਬਾਈ, ਪਊ।
ਕਿਉਂ ਚਾਹੇ ਅਸੀਂ ਗਾਈਆਂ ਵੇਚਦੇ ਆ, ਚਾਲੀ ਚਾਲੀ ਗਾਈਆਂ ਵੇਚਦੇ ਆ, ਕੋਈ ਇਹ ਨਹੀਂ ਗੱਲ ਹੈਗੀ। ਜੇ ਗਾਂ ਥੱਲੇ ਚਾਲੀ ਕਿਲੋ ਦੁੱਧ ਆ ਵੀਰੇ, ਮੈਂ ਥੱਲੇ ਅੱਠ ਕਿਲੋ ਆ।
ਹਾਂਜੀ।
ਪਰ ਮੈਂ ਦਾ ਅੱਠ ਮੂਹਰੇ ਆ, ਕਿਉਂਕਿ ਗਾਂ ਦਾ ਚਾਲੀ ਕਿਲੋ ਆਪਣੇ ਪੀਣ ਲਾਇਕ ਹੀ ਹੈ ਨਹੀਂਗਾ।
ਠੀਕ ਹੈ ਵੀਰੇ।
ਠੀਕ ਆ ਜੀ। ਉਹ ਇੱਕ ਗਾਣਾ ਸੀਗਾ, ਕਹਿੰਦਾ ਪੀਣਾ ਬੱਕਰੀਆਂ ਦੁੱਧ ਕੀ ਕਿਸੇ ਨੂੰ ਜੱਫਾ ਲਾਣਾ।
ਹਾਂਜੀ।
ਇਹ ਕਦੇ ਵੀਰੇ ਗਾਈਆਂ ਜਾਂ ਬੱਕਰੀਆਂ ਦੁੱਧ ਪੀ ਕੇ ਜੱਫੇ ਨਹੀਂ ਲੱਗਦੇਗੇ।
ਠੀਕ ਹੈ ਜੀ।
ਜੱਫੇ ਤੇ ਇਹਨਾਂ ਦਾ ਦੁੱਧ ਪੀ ਕੇ ਹੀ ਲੱਗਣਗੇ।
ਹਾਂਜੀ।
ਠੀਕ ਹੈ ਜੀ।
ਠੀਕ ਆ ਜੀ। ਹਰਿਆਣਾ ਅਸੀਂ ਸਾਰਾ ਘੁੰਮੇ ਮੈਂ ਤੁਸੀਂ ਵੀਡੀਓ ਬਣਾਉਣੇ ਹੁਣ? ਹਾਂ ਹਾਂ। ਹਰਿਆਣਾ ਬਾਈ ਜੀ ਸਾਰਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜੀ।
ਲਿਆ ਲਿਆ।
ਇੱਕ ਮਿੰਟ।
ਐਂ ਤਾਂ ਫਿਰ ਤੂੰ ਮੇਰਾ ਮੌਸਮ ਗਾਲ ਦੇਗਾ।
ਮੌਸਮ ਗੱਲ ਤਾਂ ਹੋਰ ਹੈ।
ਉਹ ਨਹੀਂ, ਉਹ ਹੋ ਗਿਆ, ਵੀਡੀਓ ਹੋ ਗਈ।
ਚੱਲ ਬਸ ਚੱਲ ਕੋਈ ਨਾ, ਹੋਏਗਾ ਫੇਰ
ਰੱਖਿਆਗਾ ਚਾਰ ਤਰੀਕ ਨੂੰ ਫੇਰ ਹੁਣ ਦੁਬਾਰੇ ਚਾਲੀ ਗਾਈਆਂ ਨੇ, ਪਰ ਗਾਈਆਂ ਪੰਜਾਹ ਪਚਵੰਜਾ ਲਾਵਾਂਗੇ। ਅਸੀਂ ਵੀਡੀਓ 'ਚ ਬੋਲਦੇ ਆ ਵੀ ਗਾਈਆਂ ਆਪਦਾ ਬੰਦਾ ਮਾੜਾ ਜਿਹਾ ਏਰੀਆ ਘੁੰਮ ਕੇ ਆ ਜੇ। ਸਾਡੇ ਜਦੋਂ ਬੰਦਾ ਗੇਟੋਂ ਅੰਦਰ ਹੋ ਗਿਆ, ਦਸ ਮਿੰਟ ਦੇ ਵਿੱਚ ਵੀਰੇ ਗਾਂ ਲੈ ਲੈਂਦਾ ਬੰਦਾ, ਨਾਲੇ ਆਪਦੇ ਮੂੰਹੋਂ ਮੰਨਦਾ ਵੀ ਹਾਂ ਮੇਰਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆ। ਫਾਇਦਾ ਕੋਈ ਸਾਡੇ ਕੋਲੇ ਜਾਦੂ ਦੀ ਛੜੀ ਨਹੀਂ ਵੀ ਅਸੀਂ ਜਾਂ ਊਂ ਜਾਂ ਹੈਗਾਗਾ, ਪਰ ਗਾਂ ਵੀਰੇ ਪਿੰਡਾਂ ਚੋਂ ਲਿਆਉਂਦੇ ਆ, ਦੂਰ ਤੱਕ ਜਾਣ ਪਛਾਣ ਬਣੀ ਆ, ਚੰਗੀ ਚੀਜ਼ ਲੈਂਦੇ ਆ। ਜਿਵੇਂ ਕੱਟੀਆਂ ਲਈਆਂ, ਚੰਗੀ ਚੀਜ਼ ਕਦੇ ਵੀ ਮਹਿੰਗੀ ਨਹੀਂ ਹੁੰਦੀ ਹੁੰਦੀ। ਸਹੀ ਗੱਲ ਹੈ। ਠੀਕ ਹੈ ਜੀ, ਚੰਗੀ ਚੀਜ਼ ਲਵਾਂਗੇ, ਸਾਫ ਸੁਥਰੀ ਲਵਾਂਗੇ ਤੇ ਇੱਕ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਵਾਂਗੇ। ਵਿੱਚ ਬੰਦੇ ਮੌਲੀ ਜਾਂਦੇ ਝਾਂਜਰਾਂ ਪਾਉਂਦੇ, ਉਹਦੇ ਨਾਲ ਕਦੇ ਪਲੂਣ ਬੱਸੀ ਨਹੀਂ ਬਣ ਜਾਂਦੀ।
ਠੀਕ ਹੈ ਜੀ।
ਠੀਕ ਹੈ ਜੀ, ਮਾਲ ਸਾਫ ਸੁਥਰਾ ਹੋਵੇ ਵੀਰੇ, ਉਹਦਾ ਰੂੜੀਆਂ ਦੇ ਖੜੇ 'ਚ ਚੀਜ਼ ਲੱਗਦੀ ਹੈਗੀ। ਸਾਡੇ ਫਾਰਮ ਤੇ ਆ ਗਿਆ ਬੰਦਾ, ਗਾਂ ਜਿਹੜੀ ਮਰਜ਼ੀ ਕੁਆਲਿਟੀ ਲੈ ਲੈ, ਕਦੇ ਖਾਲੀ ਨਹੀਂ ਮੁੜੂਗਾ। ਬਾਕੀ ਮੈਂ ਵੀਰਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਵੀ ਵੀਹ ਕਿਲੋ ਤੋਂ ਥੱਲੇ ਵਾਲੀ ਕਦੇ ਗਊ ਨਾ ਲਓ। ਗਊਆਂ ਦੇ ਨਾਲ ਨਾਲ ਸਾਨੂੰ ਦੇਖੋ ਵੀਰੇ, ਅਸੀਂ ਗਊਆਂ ਦਾ ਕੰਮ ਕਰਦੇ ਆ, ਪਰ ਅਸੀਂ ਸਾਨੂੰ ਵੀ ਕੱਟੀਆਂ ਦਾ ਸ਼ੌਂਕ ਆ। ਹਰ ਇੱਕ ਵੀਰ ਨੂੰ ਇੱਕ ਇੱਕ ਦੋ ਦੋ ਕੱਟੀਆਂ ਲਾਜ਼ਮੀ ਪਾਲਣੀਆਂ ਚਾਹੀਦੀਆਂ। ਤੁਸੀਂ ਅੱਜ ਨਹੀਂ ਪਾਲਣ ਲੱਗੇ, ਅੱਜ ਤੋਂ ਪੰਜ ਸਾਲ ਤੱਕ ਲਾਜ਼ਮੀ ਕਿੱਤੇ ਦੇ ਵਿੱਚ ਆਵੋਗੇ।
ਬਿਲਕੁਲ।
ਠੀਕ ਹੈ ਜੀ।
ਹਾਂਜੀ, ਕਿਉਂਕਿ ਵੀਰੇ ਹਰਿਆਣਾ ਦੇਖੋ ਆਪਣੇ ਨੂੰ ਮੂਹਰੇ ਕਿੰਨੇ ਨੌਜਵਾਨ ਮੁੰਡੇ ਖਿਡਾਰੀ ਹੈਗੇ।
ਬਹੁਤ ਤਕੜੇ।
ਤੇ ਬਾਕੀ ਵੀਰੇ ਉੱਥੇ ਗਰੀਬ ਤੋਂ ਗਰੀਬ ਪਰਿਵਾਰ ਵੀ ਇੱਕ ਤੋਂ ਦੋ ਲੱਖ ਸਾਲ ਦੇ ਵੇਚਦਾ, ਉਹ ਵੀ ਕਿਹੜੇ ਦੋ ਲੱਖ ਤੋਂ ਘੱਟ ਵਾਲੇ ਨਹੀਂ। ਜਿਹੜੇ ਗਰੀਬ ਪਰਿਵਾਰ ਨੂੰ ਸਾਲ ਦਾ ਤਿੰਨ ਤੋਂ ਚਾਰ ਲੱਖ ਰੁਪਏ ਕਮਾਈ ਆ ਵੀਰੇ, ਫਿਰ ਆਪੇ ਹੀ ਕਾਮਯਾਬ ਆ, ਕਿਵੇਂ ਫੇਲ ਹੋਊਗਾ ਜੀ? ਤੇ ਬਾਕੀ ਕਿਤੇ ਆਪਾਂ ਕੋਈ ਗੱਲ ਨਹੀਂ, ਸਮਾਂ ਕੱਢ ਕੇ ਫੇਰ ਵੀਡੀਓ ਬਣਾਵਾਂਗੇ, ਆਪਾਂ ਗਿਆਰਾਂ ਵਾਲੀ ਤੇ ਵੀ ਆਵਾਂਗੇ, ਫੇਰ ਆਪਾਂ ਵੀਰਾਂ ਨੂੰ ਸੇਵਾ ਦਾ ਮੌਕਾ ਦੇਵਾਂਗੇ।
ਧੰਨਵਾਦ।
ਬੋਲਿਓ ਫੋਨ ਨੰਬਰ।
ਮੇਰਾ ਵੀਰੇ ਹੈਗਾਗਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ।
ਠੀਕ ਹੈ।
ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ, ਕੋਈ ਵੀ ਵੀਰ WhatsApp ਤੇ ਹੈਲੋ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆ ਜਾਂਦਾ, ਵੀਰ ਨੂੰ ਫਾਰਮ ਤੇ ਲੈ ਕੇ ਆਉਂਦੀ ਹੈ।
ਠੀਕ ਹੈ ਬਾਈ।
ਹਾਂਜੀ ਬਾਈ, ਧੰਨਵਾਦ। ਇਹ ਵੀਰ ਤੋਂ ਆਪਾਂ ਕੱਟੀਆਂ ਲਈਆਂ ਨੇ, ਪਰ ਕੱਟੀਆਂ ਦੇਖੋ ਚਾਹੇ ਅੱਜ ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਅੱਖਰ ਇਹਨਾਂ ਦੇ ਬਹੁਤ ਚੰਗੇ ਆ।
ਠੀਕ ਹੈ ਜੀ।
ਕਿਉਂ ਅੱਖਰ ਚੰਗੇ ਹੋਣ ਦੇ ਨਾਂ ਤੇ ਆਪਾਂ ਦੋ ਰੁਪਏ ਵਧੀਆ ਲਾਇਆ ਵੀਰ ਨੂੰ, ਕੱਟੀਆਂ ਸੁਨੱਖੀਆਂ ਲੈਂਦਾ। ਕਿਹੜਾ ਪਿੰਡ ਆ ਵੀਰ ਦਾ?
ਬਾਈ ਜੋਲਾ ਪਿੰਡ ਆਪਣਾ ਰਾਏਕੋਟ।
ਜੌਲਾ ਪਿੰਡ। ਤੇ ਜਾਣੀ ਦੀ ਮੈਂ ਕੱਟੀਆਂ ਹੋਰ ਵੀ ਕਾਫੀ ਮਾਤਰਾ ਚ ਆਈਆਂ, ਸੱਤ ਅੱਠ ਲਈਆਂ ਨੇ, ਪਰ ਚੰਗੇ ਨਗੀਨੇ ਆ। ਚੰਗੀ ਚੀਜ਼ ਪਾਲ ਲਾਂਗੇ ਵੀਰੇ, ਉਹ ਆਪਦਾ ਮੁੱਲ ਮੋੜੂਗੀ। ਕਿਉਂ ਆਪਾਂ ਅ, ਜਾਣੀ ਦੀ ਨਾ ਐ ਮੰਨ ਕੇ ਚੱਲੋ ਵੀ ਇੱਕ ਘੱਟੋ ਘੱਟ ਸੱਤ ਤੋਂ ਅੱਠ ਮਹੀਨਿਆਂ ਦੇ ਵਿੱਚ ਨਵੇਂ ਦੁੱਧ ਹੋ ਜਾਣਾ, ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਇਹ ਛਡਾਊਗੀ। ਵਿੱਚ ਵੀਰ ਕਹਿੰਦੇ ਉਹਨੇ ਖਾ ਕੇ ਵੀਰੇ ਜਾਣੀ ਦੀ ਵਿਕੂਗੀ। ਬਾਈ ਜੀ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠਾ ਨਹੀਂ ਖਵਾਉਂਦੇ, ਸੌ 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 ਪੰਜਾਹ ਪੰਜਾਹ ਕਰਕੇ ਖਵਾਉਣੇ ਆ। ਤੁਸੀਂ ਮੈਨੂੰ ਕੋਈ ਬੰਦਾ ਲੱਖ ਰੁਪਈਆ ਜੋੜ ਕੇ ਦਿਖਾਵੇ, ਨਹੀਂ ਜੁੜਦਾਗਾ। ਬਾਕੀ ਤੁਸੀਂ ਕਿਸੇ ਵੀ ਵੀਰ ਨੇ, ਅਸੀਂ ਤਾਂ ਗਾਈਆਂ ਦਾ ਕੰਮ ਕਰਦੇ ਆ, ਕੱਟੀਆਂ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਨੰਬਰ ਦੱਸ ਦੇ ਵੀਰੇ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਉਨਾਸੀ।
ਠੀਕ ਹੈ ਬਾਈ।
ਇੱਕ ਵਾਰੀ ਹੋਰ ਬੋਲ ਦਿਓ।
ਦਿਲ ਦਰਿਆ ਬੰਦਾ ਹੈਗਾ, ਬਰੀਕੀ ਵਾਲੀਆਂ ਕੱਟੀਆਂ ਹੁੰਦੀਆਂ, ਨੰਬਰ ਦੁਬਾਰੇ ਦੱਸ ਦੇ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਉਨਾਸੀ।
ਠੀਕ ਹੈ।
ਲਓ ਬਾਈ, ਕਰੋ ਬਾਈ ਇਹਦਾ ਪਿੰਡ ਜੌਲਾ।
ਡੇਢ ਲੱਖ ਤੋਂ ਘੱਟ ਵਾਲੀ ਹੈ ਨਹੀਂ ਗੀ।
ਜਿਹੜੀ ਆ ਕੱਟੀ ਹੈ ਜੀ, ਇੰਨੀ ਬਰੀਕੀ ਹੈ ਜੀ, ਅੱਜ ਤੋਂ ਦੋ ਮਹੀਨੇ ਨੂੰ ਮੇਰੇ ਘਰੇ ਆ ਕੇ ਬੰਦਾ ਕੱਟੀ ਦੇਖੇ ਵੀ ਕੀ ਬਣਦੀ ਆ। ਇਹ ਵੀਰੇ ਕੋਈ ਵੀ ਜਾਣੀ ਜਿਹੜੀ ਅੱਜ ਕੱਟੀ ਹੈ, ਸਾਰੇ ਕਿੱਤੇ ਨੂੰ ਮੂਹਰੇ ਆ। ਜਿਵੇਂ ਬ- ਬੰਦ ਬੰਦੇ ਆਪਣੇ ਪੱਚੀ ਲੱਖ ਤੀਹ ਲੱਖ ਲਾ ਕੇ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ ਆ, ਉਹਦਾ ਵੀਰੇ ਕੋਈ ਫਾਇਦਾ ਨਹੀਂ। ਇੱਥੇ ਪੱਚੀ ਤੀਹ ਲੱਖ ਲਾਉਣ ਦੀ ਲੋੜ ਨਹੀਂ, ਤੁਸੀਂ ਦਸ ਤੋਂ ਪੰਦਰਾਂ ਲੱਖ ਲਾ ਕੇ ਕੰਮ ਚਲਾ ਲਓ ਵੀਰੇ, ਸੌ ਕੋ ਮੂਹਰੇ ਆ ਉਦੋਂ। ਪਰ ਕੰਮ ਕਰਨਾ ਪਊਗਾ, ਕਿਉਂਕਿ ਆਪਾਂ ਜਿਵੇਂ ਬਾਹਰਲੇ ਹੁਣ ਦੇਸ਼ਾਂ ਦੇ ਵਿੱਚ ਬੱਚੇ ਕੰਮ ਕਰਦੇ ਆ, ਕੰਮ ਨੂੰ ਵੀਰੇ ਮੇਨ ਸਮਝਦੇ ਆ, ਇੱਥੇ ਵੀ ਆਪਾਂ ਕੰਮ ਨੂੰ ਉਸੇ ਤਰੀਕੇ ਨਾਲ ਸਮਝ ਗਏ ਤਾਂ ਵੀਰੇ ਕਦੇ ਵੀ ਬੰਦਾ ਇੱਥੇ ਫੇਲ ਹੋਣ ਵਾਲਾ ਹੈ ਨਹੀਂਗਾ। ਇਹ ਆਪਣਾ ਇੱਕ ਐਸਾ ਦੇਸ਼ ਹੈਗਾਗਾ। ਕੱਲੀ ਆਪਣੀ ਵੀਰੇ ਇੱਥੇ ਜਿਹੜੀ ਪੰਜਾਬ ਦੀ ਧਰਤੀ ਆ, ਸੌ ਮਣ ਦਾਣੇ ਪੈਦਾ ਕਰਦੀ ਆ। ਨਹੀਂ ਆਮ ਸਟੇਟਾਂ ਦੀਆਂ ਧਰਤੀ ਕਿਸੇ ਵੀ ਦਿਨ ਸੌ ਮਣ ਦਾਣੇ ਪੈਦਾ ਨਹੀਂ ਕਰ ਸਕਦੀ ਸਾਲ ਦੇ ਵਿੱਚ। ਹਾਂਜੀ।
ਲੋ ਬਾਈ ਨੇ ਕੱਟੀਆਂ ਖਰੀਦੇ ਨੇ ਜੀ, ਸੱਤ ਕੱਟੀਆਂ ਖਰੀਦੇ ਨੇ। ਬਾਈ ਕੱਟੀਆਂ ਦਾ ਫਾਰਮ ਪਾ ਰਿਹਾ।